जलपरी देखनी है।
ਤਾਂ ਬਿਲਕੁਲ ਤੁਸੀਂ ਦੇਖੋ ਵੀ ਜਲਪਰੀ ਦੇਖਣ ਦਾ ਕਿੰਨਾ ਉਤਸ਼ਾਹ ਹੈ ਵੀ।
ਬਹੁਤ ਹੀ ਵਧੀਆ ਲੱਗਿਆ ਜੀ। ਮੈਂ ਫਸਟ ਟਾਈਮ ਗਿਆ ਸੀਗਾ ਦੇਖਣ ਲਈ ਤੇ ਮੈਂ ਇਹ ਚੀਜ਼ ਆਬਜ਼ਰਵ ਨਹੀਂ ਕੀਤੀ ਜਿੰਨੇ ਕਿ ਮਤਲਬ ਇੱਕ ਕੁੜੀ ਜਿਹੜੀ ਸੀਗੀ ਨਾ, ਉਹ ਆਹ ਦੇਖੋ, ਉਹ ਵੀ ਉੱਧਰ ਹੀ ਬਿਲੋਂਗ ਕਰਦੀ ਜਿਹੜੀ ਅੰਦਰ ਜਲਪਰੀ ਸੀਗੀ। ਆਹ ਜੀ ਤੁਸੀਂ ਨੋਟ ਕਰ ਲਓ, ਜਿਹੜੀ ਆਹ ਚਾਈਨਾ ਤੋਂ ਆਇਆ ਉਹ ਵੀ, ਤਾਂ ਮੈਂ ਨਾਲ ਲੈ ਕੇ ਆਇਆ, ਉਹਦੇ ਨਾਲ ਮੀਟਿੰਗ ਵੀ ਕਰਾਤੀ ਸੀ, ਉਹਦੇ ਹਾਈ ਹੋਈ ਕਰਤੀ ਸੀ।
ਜਿਵੇਂ ਪਹਿਲਾਂ ਦੇਖਦੇ ਸੀ ਨਾ ਮੇਲੇ 'ਚ ਸਿਰਫ ਝੂਲੇ ਹੁੰਦੇ ਸੀਗੇ, ਇਹ ਚੀਜ਼ਾਂ ਨਵੀਆਂ ਇੰਟਰੋਡਿਊਸ ਹੋ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਵੀ ਜਿਸ ਤਰੀਕੇ ਨਾਲ ਜ਼ਮਾਨਾ ਬਦਲ ਰਿਹਾ ਤਾਂ ਲੱਗਦਾ ਇਹ ਵੀ ਚੀਜ਼ਾਂ ਸਾਰੀਆਂ ਬਦਲ ਰਹੀਆਂ ਨੇ।
ਹਾਂਜੀ ਹਾਂਜੀ, ਬਦਲ ਰਹੇ।
ਤੇ ਪਰਿਵਾਰ ਨਾਲ ਆਏ ਹੋ?
ਹਾਂਜੀ।
ਕਿੱਦਾਂ ਬੱਚਿਆਂ ਨੂੰ ਕਿਸ ਤਰੀਕੇ ਦਾ ਲੱਗ ਰਿਹਾ?
ਵਧੀਆ ਲੱਗਦਾ, ਵਧੀਆ ਹਾਂਜੀ।
ਵਧੀਆ ਲੱਗ ਰਿਹਾ। ਅਸਰ ਕਿੱਦਾਂ ਦਾ ਲੱਗ ਰਿਹਾ ਜੀ, ਪਰਿਵਾਰ ਨਾਲ ਇੱਥੇ ਪਹੁੰਚੇ ਹੋ, ਬਿਲਕੁਲ ਨਵੇਂ ਤਰੀਕੇ ਦਾ ਨਜ਼ਾਰਾ ਇੱਥੇ?
ਵਧੀਆ, ਹਾਂ, ਬਿਲਕੁਲ ਬਿਲਕੁਲ ਵਧੀਆ ਲੱਗਦਾ, ਬੱਚੇ ਇੰਜੋਏ ਕਰ ਰਹੇ ਆ ਭਾਜੀ।
सच्ची में बहुत अच्छा है ये, मैं न्यू टाइप का मेला।
ਹਾਂ, ਮੈਂ ਜੈਸੇ ਪਹਿਲੇ ਕਿਤੇ ਗਏ ਹੋ ਜੋ ਮੇਲੇ ਉੱਤੇ?
गए थे एक बार।
हाँ, तब ये नहीं था, है ना? पर अब जैसे इधर आए हो, है ना, कितना अच्छा लग रहा है ये देख के?
नहीं, ये तो बहुत अच्छा।
नहीं जी, बहुत अच्छा है। बहुत न्यू न्यू स्टाइल के जो झंटोल है और न्यू न्यू स्टाइल के और चीजें बहुत है देखने में, बहुत अच्छा है।
ਹੂੰ ਹੂੰ ਬਿਲਕੁਲ, ਵੀ ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਦੁਸਹਿਰੇ ਦੇ ਮੇਲੇ ਜਾਂਦੇ ਹੁੰਦੇ ਸੀਗੇ ਤਾਂ ਸਿਰਫ ਇੱਕ ਝੂਟੇ ਹੁੰਦੇ ਸੀ ਜਾਂ ਚੰਡੋਲ, ਕਿਸ਼ਤੀ, ਕੁਝ ਇਸ ਤਰੀਕੇ ਦੀ ਚੀਜ਼ਾਂ ਹੁੰਦੀਆਂ ਨੇ, ਪਰ ਜਿਸ ਤਰੀਕੇ ਨਾਲ ਜ਼ਮਾਨਾ ਬਦਲਦਾ ਪਿਆ ਤਾਂ ਜਿਹੜਾ ਮੇਲੇ ਦਾ ਅੰਦਾਜ਼ ਹੈ, ਮੇਲੇ ਦਾ ਸਾਰਾ ਤੌਰ ਤਰੀਕਾ ਉਹ ਵੀ ਸਾਰਾ ਕੁਝ ਬਦਲਦਾ ਹੋਇਆ ਨਜ਼ਰ ਆ ਰਿਹਾ। ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਮੇਲੇ ਦੀਆਂ ਦੇਖ ਰਹੇ ਹੋ, ਜਿੱਥੇ ਝਰਨੇ ਦਾ ਵਿਊ ਇੱਕ ਬਣਿਆ ਹੋਇਆ, ਨਾਲ ਐਕਵੇਰੀਅਮ ਬਣਿਆ ਹੋਇਆ ਹੈ, ਮਰਮੇਡ ਸ਼ੋਅ ਬਣਿਆ ਹੋਇਆ। ਤਾਂ ਬਿਲਕੁਲ ਇਹ ਸਾਰਾ ਜਿਹੜਾ ਤੌਰ ਤਰੀਕਾ ਹੈ ਇਹ ਮੇਲਿਆਂ ਦਾ ਬਿਲਕੁਲ ਬਦਲ ਰਿਹਾ। ਜਿਸ ਤਰੀਕੇ ਨਾਲ ਜ਼ਮਾਨਾ ਬਦਲ ਰਿਹਾ ਤਾਂ ਤੌਰ ਤਰੀਕਾ ਵੀ ਇਹਨਾਂ ਦਾ ਬਦਲ ਰਿਹਾ। ਤਾਂ ਲੋਕ ਇੱਥੇ ਆ ਰਹੇ ਨੇ, ਖੁਸ਼ ਹੋ ਰਹੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਜਦੋਂ ਇੱਥੇ ਪਹੁੰਚਦੇ ਨੇ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਹੈ, ਕਿਉਂਕਿ ਜੇਕਰ ਇਸ ਦੀ ਗੱਲ ਕਰੀਏ ਤਾਂ ਇਸ ਨੂੰ ਨਾਇਗਰਾ ਫਾਲ ਜਿਹੜਾ ਕੀ ਹੈ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਗੱਲਬਾਤ ਕਰਦੇ ਹਾਂ। ਸਰ, ਪਹੁੰਚੇ ਹੋ ਨਾਇਗਰਾ ਫਾਲ ਦੇਖਣ ਵਾਸਤੇ, ਕਿੰਨਾ ਕੁ ਮਜ਼ਾ ਆ ਰਿਹਾ ਜੀ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ ਬਾਈ, ਬਹੁਤ ਵਧੀਆ।
ਕਿਵੇਂ ਵੇਖਦੇ ਹੋ, ਜਿਵੇਂ ਪਹਿਲਾਂ ਜੇਕਰ ਮੇਲੇ ਹੁੰਦੇ ਸੀ ਤਾਂ ਝੰਡੋਲ, ਕਿਸ਼ਤੀ ਹੁੰਦੀ ਸੀ, ਪਰ ਹੁਣ ਦੇਖਦੇ ਹਾਂ ਵੀ ਬਹੁਤ ਕੁਝ ਨਵਾਂ ਦੇਖਣ ਨੂੰ ਮਿਲਦਾ ਇੱਥੇ।
ਹਾਂਜੀ। ਕਾਫੀ ਬਹੁਤ ਕੁਛ ਮਤਲਬ ਕਿ ਨਵਾਂ ਲੱਗਿਆ ਵਾ। ਹਾਂਜੀ ਹਾਂਜੀ।
ਜਿਵੇਂ ਪਰਿਵਾਰ ਨਾਲ ਇੱਥੇ ਪਹੁੰਚੇ ਹੋ, ਪਰਿਵਾਰ ਵੀ ਖੁਸ਼ ਹੈ, ਬੱਚੇ ਖੁਸ਼ ਨੇ?
ਹਾਂਜੀ ਹਾਂਜੀ, ਸਭ ਕੁਛ ਜੀ।
ਹਾਂ, ਕਿਉਂਕਿ ਜੇਕਰ ਨਾਇਗਰਾ ਫਾਲ ਦੀ ਗੱਲ ਕਰੀਏ ਤਾਂ ਬੰਦੇ ਨੂੰ ਪਹਿਲਾਂ ਵੀਜ਼ਾ ਲਵਾ ਕੇ ਬਾਹਰ ਜਾਣਾ ਪੈਂਦਾ, ਫੇਰ ਹੀ ਇਹਦਾ ਨਜ਼ਾਰੇ ਹੁੰਦੇ, ਪਰ ਹੁਣ ਇੱਥੇ ਹੀ ਮਿਲਦੇ ਪਏ ਨੇ।
ਇੱਥੇ ਲੁਧਿਆਣੇ ਦੇ ਵਿੱਚ ਹੀ ਸਾਰਾ ਕੁਛ ਮਿਲ ਗਿਆ ਆਪਾਂ ਨੂੰ।
ਕੀ ਬਾਤ ਹੈ ਬਾਈ। ਮਤਲਬ ਜੇਕਰ ਗੱਲ ਕਰੀਏ ਲੋਕ ਵੀ ਕਾਫੀ ਖੁਸ਼ ਨੇ ਜਿਸ ਤਰੀਕੇ ਨਾਲ ਇੱਥੇ ਮੇਲਾ ਲੱਗ ਰਿਹਾ ਹੈ, ਜਾਂ ਕਹਿ ਲਓ ਮੇਲੇ ਦਾ ਜਿਹੜਾ ਤੌਰ ਤਰੀਕਾ ਸਾਰਾ ਬਦਲਦਾ ਹੋਇਆ ਜਿਹੜਾ ਕੀ ਹੈ ਨਜ਼ਰ ਆ ਰਿਹਾ। ਭਈਆ, ਮੇਲਾ ਦੇਖਣ ਆਏ ਹੋ ਇੱਥੇ, ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ।
ਜਿਸ ਤਰੀਕੇ ਨਾਲ ਪਹਿਲਾਂ ਦੇਖਦੇ ਆਪਾਂ ਮੇਲਿਆਂ ਦੇ ਵਿੱਚ ਸਿਰਫ ਝੰਡੋਲ, ਕਿਸ਼ਤੀਆਂ ਜਾਂ ਕੁਝ ਹੋਰ ਹੁੰਦੇ ਸੀ ਝੂਲੇ, ਪਰ ਹੁਣ ਬਹੁਤ ਬਦਲਦਾ ਪਿਆ।
ਇਹ ਥੋੜਾ ਨਵੇਂ ਨਵੇਂ ਸਟਾਈਲ ਦਾ ਬਣਿਆ, ਵਧੀਆ ਲੱਗਿਆ।
ਤੇ ਨਾਲ ਸਾਰੇ ਪਰਿਵਾਰ ਨਾਲ ਆਏ ਹੋ ਇੱਥੇ?
ਹਾਂਜੀ, ਬੱਚੇ ਨੇ ਨਾਲ।
ਰਾਜੇ, ਕਿੰਨਾ ਕੁ ਵਧੀਆ ਲੱਗ ਰਿਹਾ ਇੱਥੇ ਆ ਕੇ?
बहुत अच्छा।
ਬਹੁਤ ਅੱਛਾ ਲੱਗ ਰਿਹਾ। ਇਹ ਦੇਖਿਆ ਕਦੇ ਇਦਾਂ ਦਾ ਜਿੱਦਾਂ ਵਾਟਰਫਾਲ ਪਹਿਲਾਂ ਦੇਖਿਆ ਕਦੇ?
नहीं।
ਪਹਿਲੀ ਵਾਰ ਦੇਖਿਆ?
सच्ची में बहुत अच्छा है ये, मैं न्यू टाइप का मेला।
ਹਾਂ, ਮੈਂ ਜੈਸੇ ਪਹਿਲੇ ਕਿਤੇ ਗਏ ਹੋ ਜੋ ਮੇਲੇ ਉੱਤੇ?
गए थे एक बार।
हाँ। तब ये नहीं था, है ना?
नहीं।
पर अब जैसे इधर आए हो, है ना, कितना अच्छा लग रहा है ये देख के?
बहुत अच्छा।
ਕੀ ਕਹਿ ਰਹੇ ਸੀ ਮੈਮ ਤੁਸੀਂ? ਨਾਇਗਰਾ ਫਾਲ ਦੀ ਫੀਲ ਆਉਂਦੀ ਹੈ ਤੁਸੀਂ?
नहीं जी, बहुत अच्छा है। बहुत न्यू न्यू स्टाइल के जो झंटोल है और न्यू न्यू स्टाइल के और चीजें बहुत है देखने में, बहुत अच्छा है।
ਬਿਲਕੁਲ, ਲੋਕ ਇੱਥੇ ਆ ਰਹੇ ਨੇ, ਬੜਾ ਖੁਸ਼ ਹੋ ਰਹੇ ਨੇ, ਲੋਕ ਬੜੇ ਖੁਸ਼ ਹੋ ਰਹੇ ਨੇ, ਬੱਚੇ ਵੀ ਬੜੇ ਖੁਸ਼ ਨੇ ਜਿਸ ਤਰੀਕੇ ਨਾਲ ਜਦੋਂ ਇੱਥੇ ਆਉਂਦੇ ਨੇ, ਬਿਲਕੁਲ ਇੱਕ ਵੱਖ ਤਰੀਕੇ ਦਾ ਜਿਹੜਾ ਕੀ ਹੈ ਨਜ਼ਾਰਾ ਇੱਥੇ ਜਿਹੜਾ ਇਹ ਦੇਖਣ ਨੂੰ ਮਿਲਦਾ। ਤਾਂ ਬਿਲਕੁਲ ਗੱਲਬਾਤ ਕਰਨ ਦੀ ਹੋਰ ਕੋਸ਼ਿਸ਼ ਵੀ ਕਰਾਂਗੇ। ਤਾਂ ਮੈਮ, ਇੱਥੇ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਵਾਟਰਫਾਲ ਦੇਖ ਕੇ?
ਵਧੀਆ ਜੀ, ਵਧੀਆ।
ਪਹਿਲਾਂ ਦੇਖਿਆ ਕਦੇ ਵਾਟਰਫਾਲ?
ਨਹੀਂ, ਫਸਟ ਟਾਈਮ।
ਵੀ ਜਿਵੇਂ ਪਹਿਲਾਂ ਦੇਖਦੇ ਸੀ ਨਾ ਮੇਲੇ ਸਿਰਫ ਝੂਲੇ ਹੁੰਦੇ ਸੀਗੇ, ਇਹ ਚੀਜ਼ਾਂ ਨਵੀਆਂ ਇੰਟਰੋਡਿਊਸ ਹੋ ਰਹੀਆਂ ਨੇ।
ਹਾਂਜੀ।
ਵੀ ਜਿਸ ਤਰੀਕੇ ਨਾਲ ਜ਼ਮਾਨਾ ਬਦਲ ਰਿਹਾ ਤਾਂ ਲੱਗਦਾ ਇਹ ਵੀ ਚੀਜ਼ਾਂ ਸਾਰੀਆਂ ਬਦਲ ਰਹੀਆਂ।
ਹਾਂਜੀ, ਬਦਲ ਹਾਂਜੀ।
ਤੇ ਪਰਿਵਾਰ ਨਾਲ ਆਏ ਹੋ? ਕਿੱਦਾਂ ਬੱਚਿਆਂ ਨੂੰ ਕਿਸ ਤਰੀਕੇ ਦਾ ਲੱਗ ਰਿਹਾ?
ਵਧੀਆ ਲੱਗਦਾ, ਵਧੀਆ
ਲੱਗ ਰਿਹਾ। ਕਿਆ ਬਾਤ। ਤਰੀਕੇ ਨਾਲ ਤੁਸੀਂ ਦੇਖੋਗੇ ਛੋਟੇ ਛੋਟੇ ਬੱਚਿਆਂ ਨਾਲ ਲੋਕ ਇੱਥੇ ਪਹੁੰਚਦੇ ਨੇ। ਤਾਂ ਬਿਲਕੁਲ ਸਾਡੇ ਨਾਲ ਛੋਟੇ ਛੋਟੇ ਬੱਚੇ, ਕਿੱਦਾਂ ਦਾ ਲੱਗ ਰਿਹਾ ਰਾਜੇ ਇੱਥੇ ਆ ਕੇ?
जलपरी देखनी है।
ਹੈਂ?
जलपरी देखनी है।
ਤਾਂ ਬਿਲਕੁਲ ਤੁਸੀਂ ਦੇਖੋ ਵੀ ਜਲਪਰੀ ਦੇਖਣ ਦਾ ਕਿੰਨਾ ਉਤਸ਼ਾਹ ਹੈ, ਵੀ ਬੱਚਿਆਂ ਨੂੰ ਵੀ ਪਤਾ ਵੀ ਇੱਥੇ ਜਲਪਰੀ ਹੈ ਤੇ ਜਲਪਰੀ ਦੇਖਣੀ ਹੈ। ਤਾਂ ਬਿਲਕੁਲ ਉਸੇ ਤਰੀਕੇ ਨਾਲ ਕੀ ਦੇਖਣਾ ਇੱਥੇ ਆ ਕੇ?
जलपरी।
ਜਲਪਰੀ ਦੇਖਣੀ ਹੈ। ਕਿਹਦੇ ਨਾਲ, ਭਰਾ ਨਾਲ ਆਏ ਹੋ ਇੱਥੇ? ਇਹ ਭਰਾ ਤੁਹਾਡਾ?
यस।
ਹਾਂ, ਕਿੱਦਾਂ ਦਾ ਲੱਗ ਰਿਹਾ ਇੱਥੇ ਮੇਲੇ ਤੇ ਆ ਕੇ?
अच्छा।
ਮਜ਼ਾ ਆ ਰਿਹਾ? ਝੂਟੇ ਵੀ ਲਏ ਕੋਈ ਕਿ ਨਹੀਂ ਹਲੇ?
ले।
ਨਹੀਂ ਲਏ। ਲੈਣੇ ਇਸ ਤੋਂ ਬਾਅਦ ਲੈਣੇ ਆ, ਹੈਂ?
ले थे।
ਕਿਹੜੇ ਕਿਹੜੇ ਲਏ ਝੂਟੇ?
हेलीकॉप्टर।
ਹਾਂ।
और भी बहुत सारे।
ਹੋਰ ਵੀ ਬਹੁਤ ਕੁਝ ਲਿਆ।
ड्रैगन।
ਹਾਂ, ਮਜ਼ਾ ਆਇਆ? ਕੀ ਬਾਤ ਹੈ ਜੀ। ਤਾਂ ਬਿਲਕੁਲ ਬੱਚੇ ਜਿਸ ਤਰੀਕੇ ਨਾਲ ਬੜੇ ਖੁਸ਼ ਹੁੰਦੇ ਨੇ ਜਦੋਂ ਇੱਥੇ ਪਹੁੰਚਦੇ ਨੇ। ਤਾਂ ਬਿਲਕੁਲ ਸਰ, ਕਿੱਦਾਂ ਦਾ ਲੱਗ ਰਿਹਾ ਜੀ ਪਰਿਵਾਰ ਨਾਲ ਇੱਥੇ ਪਹੁੰਚੇ ਹੋ, ਬਿਲਕੁਲ ਨਵੇਂ ਤਰੀਕੇ ਦਾ ਨਜ਼ਾਰਾ ਇੱਥੇ?
ਬਿਲਕੁਲ ਬਿਲਕੁਲ ਵਧੀਆ ਲੱਗਦਾ, ਬੱਚੇ ਇੰਜੋਏ ਕਰ ਰਹੇ ਆ ਭਾਜੀ। ਕਹਿੰਦੇ ਮੇਲਾ ਦੇਖਣਾ, ਮੈਂ ਕਿਹਾ ਚਲੋ ਆਓ ਫੇਰ ਚੱਲੀਏ।
ਜਿਵੇਂ
ਨਹੀਂ, ਵਧੀਆ ਐਨਵਾਇਰਮੈਂਟ ਵਧੀਆ, ਫੈਮਿਲੀ ਨਾਲ ਸਹੀ ਆ।
ਜਿਵੇਂ ਪਹਿਲਾਂ ਮੇਲੇ ਦੇਖਦੇ ਸਿਰਫ ਉੱਥੇ ਝੂਲੇ ਹੁੰਦੇ ਸੀ, ਪਰ ਹੁਣ ਇਹ ਬਿਲਕੁਲ ਇੱਕ ਨਵਾਂ ਤਰੀਕਾ ਆ ਰਿਹਾ ਨਾ।
ਨਹੀਂ, ਇਹ ਮਤਲਬ ਕਨਸੈਪਟ ਅਲੱਗ ਆ ਤੇ ਵਧੀਆ ਲੱਗਦਾ ਇਦਾਂ ਨਾ, ਤੇ ਕੋਈ ਖੱਪਖਾਨੀ ਨਹੀਂ ਆ, ਸੇਫ ਆ, ਫੈਮਿਲੀ ਨਾਲ ਗੁੱਡ ਇੰਜੋਏ ਕਰ ਰਹੇ ਬੱਚੇ।
ਬਿਲਕੁਲ, ਪਰਿਵਾਰ ਨਾਲ ਪਹੁੰਚੇ ਨਾ, ਤੁਹਾਡੇ ਬੱਚੇ ਵੀ ਨਾਲ ਹੈ। ਤਾਂ ਰਾਜੇ, ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
बहुत अच्छा लग रहा है।
ਵਧੀਆ ਲੱਗ ਰਿਹਾ?
हाँ जी।
ਮਜ਼ਾ ਆ ਰਿਹਾ ਇੱਥੇ ਆ ਕੇ?
हाँ जी।
ਤੇ ਜਿੱਦਾਂ ਹੁਣ ਵਾਟਰਫਾਲ ਦੇਖ ਕੇ ਅੱਗੇ ਫਿਰ ਜਲਪਰੀ ਵੀ ਦੇਖਣ ਜਾਣੀ ਹੈ?
हाँ जी।
ਤੇ ਝੂਟੇ ਲਏ ਕੋਈ?
नहीं, अभी नहीं लिए, अभी लेंगे।
लेंगे ਝੂਟੇ हैं अभी।
ਬਹੁਤ ਹੀ ਵਧੀਆ ਲੱਗਿਆ ਜੀ। ਮੈਂ ਫਸਟ ਟਾਈਮ ਗਿਆ ਸੀਗਾ ਦੇਖਣ ਲਈ ਤੇ ਮੈਂ ਇਹ ਚੀਜ਼ ਆਬਜ਼ਰਵ ਨਹੀਂ ਕੀਤੀ ਜਿੰਨੇ ਕਿ ਮਤਲਬ ਇੱਕ ਕੁੜੀ ਜਿਹੜੀ ਸੀਗੀ ਨਾ, ਉਹ ਆਹ ਦੇਖੋ, ਉਹ ਵੀ ਉੱਧਰ ਹੀ ਬਿਲੋਂਗ ਕਰਦੀ ਜਿਹੜੀ ਅੰਦਰ ਜਲਪਰੀ ਸੀਗੀ। ਆਹ ਜੀ ਤੁਸੀਂ ਨੋਟ ਕਰ ਲਓ, ਜਿਹੜੀ ਆਹ ਚਾਈਨਾ ਤੋਂ ਆਇਆ ਉਹ ਵੀ, ਤਾਂ ਮੈਂ ਨਾਲ ਲੈ ਕੇ ਆਇਆ, ਉਹਦੇ ਨਾਲ ਮੀਟਿੰਗ ਵੀ ਕਰਾਤੀ ਸੀ, ਉਹਦੇ ਹਾਈ ਹੋਈ ਕਰਤੀ ਸੀਗੀ। ਵਧੀਆ ਲੱਗਿਆ, ਮਸਤ ਹੋ ਗਿਆ ਜੀ।
ਕੀ ਬਾਤ ਹੈ।
ਹਾਂਜੀ।
ਅੱਛਾ, ਮਤਲਬ ਚਾਈਨਾ ਤੋਂ ਆਈ ਹੈ ਕੁੜੀ ਉਹ?
ਉਹ ਚਾਈਨਾ ਦੀ ਆ ਜਾਂ ਸ਼ਿਲੋਂਗ ਦੀ ਆ, ਇੰਨਾ ਪਤਾ, ਬਟ ਮੇਰੇ ਨਾਲ ਵੀ, ਮੈਂ ਵੀ ਚਾਈਨਾ ਤੋਂ ਹੀ ਲੈ ਕੇ ਆਇਆ ਜੀ। Actually I'm belong to Nepal city, ਤਾਂ ਕਰਕੇ ਮੈਂ ਉਹ ਵੀ ਚਾਈਨਾ ਦੀ ਆ। ਦੁਬਾਰਾ ਆਊਂਗਾ ਫਿਰ। ਅੱਜ ਪਹਿਲੀ ਵਾਰੀ ਜਵਾਕਾਂ ਨੂੰ ਲੈ ਕੇ ਆਇਆ, ਹੁਣ ਘਰ ਫੈਮਿਲੀ ਨੂੰ ਪੂਰੇ ਲੈ ਕੇ ਆਊਂਗਾ।
ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆ ਰਹੇ, ਤੇ ਮੈਮ ਕਿੱਦਾਂ ਦਾ ਲੱਗਿਆ ਅੰਦਰ ਜਲਪਰੀ ਦਾ ਸ਼ੋਅ ਦੇਖ ਕੇ?
हाँ, बहुत अच्छा लगा। हमारे बच्चों ने बहुत इंजॉय किया और वो भी मरमेड्स जो बनी हुई है बहुत कोऑपरेटिव है, बच्चों के साथ बहुत प्यार से पेश आती हैं और हमें बहुत अच्छा लगा। नायग्रा फॉल देखे भी और हमने बहुत ज़्यादा इंजॉय किया।
ਲੰਡਨ ਸਿਟੀ ਦਾ ਵੀ ਇੱਕ ਬਣਾਇਆ ਹੋਇਆ ਹੈ ਨਾ?
हाँ जी, हाँ जी, वो नायग्रा फॉल बनाया हुआ है, एक स्नो सिटी बनाया हुआ है। तो बहुत अच्छा लगा। वहाँ पे छोटी छोटी हट्स बनाई हुई हैं, उसके ऊपर स्नो करी हुई है उन्होंने।
ਰਾਜੇ, ਕਿੱਦਾਂ ਦਾ ਲੱਗਿਆ ਅੰਦਰ ਜਾ ਕੇ ਆਏ ਹੋ?
बोलो।
बहुत अच्छा।
बहुत अच्छा था। जलपरी भी देखी थी?
हाँ।
कैसी लगी वो?
अच्छी।
उसके साथ हेलो भी की थी?
हाँ जी।
Yes.
Hello की थी, हार्ट बनाया था।
हाथ बनाया था, मुक्का करा था।
बहुत इंजॉय किया।
ठीक।
Okay, thank you, thank.